ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸਮਾਲਸਰ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਵਹਿੜ ਵਿਖਾਉਣੀ ਆ। ਇਹ ਘਰ ਦੋਸਤੋ ਰਹਿ ਜਾਂਦੇ ਆ, ਕੋਠੇ ਵੱਜਦੇ, ਕੋਠੇ ਵੱਜਦੇ ਆਪਣੇ ਹਨਾ, ਸਿੱਖ ਵਾਲੇ ਪਾਸੇ ਨੂੰ ਕੋਠੇ ਆ ਦੋਸਤੋ, ਬਾਹਰ ਖੇਤਾਂ 'ਚ ਘਰ ਆ। ਤੇ ਅੱਜ ਦੀ ਵੀਡੀਓ 'ਚ ਆਹ ਵਹਿੜ ਵਿਖਾਉਣੀ ਆ, ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951। ਘਰੇਲੂ ਵਹਿੜ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਘਰੇ ਪਸ਼ੂ ਦੇਖ ਸਕਦੇ ਦੁੱਧ ਤੇ ਲਾਏ ਵੇ ਆ, ਵਿੱਚੋਂ ਜਦੋਂ ਕੋਈ ਇੱਕ ਅੱਧਾ ਪਸ਼ੂ ਵੱਧ ਜਾਂਦਾ ਸੇਲ ਕਰ ਦਿੰਦੇ ਬਾਈ। ਆ ਜਾ ਬਈ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਜੀ।
ਰੇਸ਼ਮ ਸਿੰਘ।
ਠੀਕ ਆ। ਵੈੜ ਤਾਂ ਆਪਣੀ ਘਰ ਦੀ ਕੋਈ ਆ ਵੀ?
ਘਰ ਦੀ ਆ ਬਾਈ, ਦੂਜੇ ਸੂਏ ਸੂਣਾ, ਪਹਿਲੇ ਸੂਏ ਆਪਦੇ ਘਰੇ ਚੋਈ ਆ, ਦੂਜੇ ਸੂਏ ਵੇਚਣੀ ਆ ਇਹ।
ਠੀਕ ਆ।
ਹਾਂ,
ਪਹਿਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਇਹ 21-22 ਕਿਲੋ ਦਿੱਤਾ ਇਹਨੇ ਵੀਰੇ।
21-22 ਕਿਲੋ। ਐਰਕੀ ਫਿਰ ਤੁਹਾਡੇ ਹਿਸਾਬ ਨਾਲ ਕਿੰਨਾ ਪਾ ਦੂ?
ਸਾਡੇ ਹਿਸਾਬ ਨਾਲ 25-26 ਕਿਲੋ ਚਾਹੀਦਾ।
25-26 ਕਿਲੋ ਦੁੱਧ ਪਾ ਦੂਗੀ ਹਨਾ।
ਹਾਂ,
ਤੇ ਦਿਨ ਕਿੰਨੇ ਰਹਿੰਦੇ ਇਹਦੇ ਸੂਣ ਦੇ?
ਦਿਨ ਇਹਦੇ 18 ਤਰੀਕ ਨੂੰ ਪੂਰੇ ਹੋਣੇ ਆ।
ਤੇ ਜਿਹੜਾ ਇਹਦੇ ਟੀਕਾ ਰਖਵਾਇਆ ਚ?
ਯਾਰ ਉਹ ਨਹੀਂ ਰੱਖਿਆ ਵੀ ਐਵੇਂ ਕਰੇ।
ਠੀਕ ਆ।
ਇਹ ਤੋਂ ਪਹਿਲਾਂ ਕੰਮ ਹੀ ਘੱਟ ਸੀ ਨਾ ਇੰਨਾ, ਹੁਣ ਹੀ ਸੀਮਨ ਦਾ ਤਾਂ ਬਾਹਲਾ ਚੱਲ ਪਿਆ ਵੀ ਸੀਮਨ ਸਾਂਭ ਕੇ ਰੱਖੋ ਹੈਂ।
ਤੇ ਠੀਕ ਹੈ। ਹਾਂ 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 ਹਾਂ। ਤੇ ਦੇਖ ਸਕਦੇ ਹੋ ਦੋਸਤੋ, ਕੱਦ ਕਾਠ ਠੀਕ ਆ, ਪਲੀ ਸੰਭੀ ਚੰਗੀ ਆ।
ਹਾਂ,
ਕਿੰਨੀ ਤਰੀਕ ਨੂੰ ਆਪਾਂ ਦਿਨ ਦੱਸਿਆ ਇਹਦੇ?
18 ਤਰੀਕ ਨੂੰ।
18 ਤਰੀਕ ਨੂੰ ਦੋਸਤੋ ਦਿਨ ਪੂਰੇ ਆ।
18
ਤੇ ਹਵਾਨਾ ਦਾ ਕਰਮ ਵਾਲੀ ਹੁਣ ਵੀ ਬਹੁਤ ਸੋਹਣਾ ਬਣਾਈ ਫਿਰਦੀ। ਚੋਣ ਚ ਠੰਡੀ ਸੀਲ ਆ।
ਜਮਾਂ ਯਾਰ, ਭਾਵੇਂ ਜਿਵੇਂ ਮਰਜ਼ੀ ਹੁਣ ਚੋਲਾ, ਭਾਵੇਂ ਕੋਈ ਮਸਲਾ ਨਹੀਂ ਇਹਦਾ।
ਠੀਕ ਆ। ਥਣ ਦੋਸਤੋ ਚਾਰੇ ਗੈਪ ਚ ਨਿਖੜਵੇਂ ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ, ਦੇਖ ਸਕਦੇ ਆ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਦੋਸਤੋ, ਮੋਟੀਆਂ ਮੋਟੀਆਂ ਨਾੜਾਂ, ਕਿਉਂਕਿ ਜਿਹੜੀ ਦੁੱਧ ਵਾਲਾ ਪਸ਼ੂ ਹੋਵੇ ਉਹਦੇ ਹਵਾਨੇ ਦੇ ਉੱਤੇ ਹੀ ਨਾੜਾਂ ਆਉਂਦੀਆਂ। ਬਾਕੀ ਮਿਲਕ ਵੇਨ ਦੇਖ ਸਕਦੇ ਆ, ਪੂਰੀ ਮੋਟੀ ਆਉਂਦੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ, ਤੋਰੇਗਾ।
ਹਾਂ,
ਦੇਖ ਸਕਦੇ ਦੋਸਤੋ, ਰੰਗ ਬਾਜ ਚੰਗਾ। ਗਰਮੀ ਤਾਂ ਨਹੀਂ ਬਾਹਲੀ ਮੰਨਦੀ ਹੋਣੀ ਹੈ ਨਾ।
ਨਹੀਂ ਨਹੀਂ,
ਲੈ ਵੀ ਦੋਸਤੋ ਦੇਖ ਸਕਦੇ ਮੂੰਹ ਮੱਥਾ ਇਹਦਾ, ਦੂਜਾ ਸੂਆ ਸੂਣਾ ਗਾ। ਚਮਕ ਚੁੰਕ ਵੀ ਚੰਗੀ ਆ, ਪਲੀ ਸੰਭੀ ਵੀ ਚੰਗੀ ਆ, ਦੇਖ ਸਕਦੇ।
ਉਹ ਨਾ ਪੁੱਤ ਪਾਣੀ ਉਹ ਚਲਾਉਂਦੇ ਆ।
ਲੈ ਚੱਲ ਵੀ ਬੰਦ, ਐਂ ਮੋੜ ਲਿਆ ਜਾਂਦਾ। ਦੇਖ ਸਕਦੇ ਦੋਸਤੋ ਹਵਾਨਾ, ਬਾਕੀ ਤੋਰ ਤਾਰ ਬਹੁਤ ਵਧੀਆ ਤੁਰਦੀ। ਹਵਾਨਾ ਹੁਣ ਵੀ ਪੂਰਾ ਫਿਟਿੰਗ ਵਾਲਾ ਹਵਾਨਾ ਰੱਖੂਗੀ, ਪੂਰਾ ਪੱਟਾਂ ਦੇ ਸੰਨ ਚ ਜੋਸ਼ ਵਾਲਾ ਹਵਾਨਾ। ਫੁੱਟ ਵਾਂਗੂ ਦੋਸਤੋ ਚੌੜਾ, ਨਾ ਕੋਈ ਸਾਈਡ ਨਾ ਸੂਟ ਜਮਾਂ, ਦੇਖ ਸਕਦੇ ਆ।
ਪਾਣੀ ਬਾਅਦ ਚ ਪਿਆਉਂਦੇ ਤੈਨੂੰ। ਇਹ
ਇਹਦਾ ਮੁੱਲ ਜਾਇਜ਼ ਆ?
ਮੁੱਲ ਦਾ 95,000।
95,000 ਚੋਂ ਵਿੱਚੋਂ ਮੌਕੇ ਤੇ ਲੈਸ ਹੋ ਜਾਊਗਾ?
ਹੋ ਜਾਊਗਾ, ਹੋ ਜਾਊਗਾ।
ਠੀਕ ਆ।
ਹਾਂ।
ਤੇ ਫੋਨ ਨੰਬਰ ਹੈਗਾ ਆਪਣਾ?
98148 94688।
98148 94688। ਦੋਸਤੋ, ਬਾਈ ਦਾ ਫੋਨ ਨੰਬਰ ਹੈਗਾ 98148 94688। ਇਹ ਨੰਬਰ ਤੇ ਤੁਸੀਂ ਕਨੈਕਟ ਕਰਨਾ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।